ਕਬੀਰ ਬੇੜਾ ਜਰਜਰਾ, ਫੂਟੇ ਛੇਕ ਹਜ਼ਾਰ। ਹਰੂਏ ਹਰੂਏ ਤਿਰ ਗਏ, ਡੂਬੇ ਜਿਨ ਸਿਰ ਭਾਰ। ਕਬੀਰ ਜੀ ਸਮਝਾਉਣਾ ਕਰਦੇ ਨੇ, ਕਹਿੰਦੇ ਜਿਸ ਬੇੜੇ ਵਿੱਚ ਮੈਂ ਬੈਠਾ ਹਾਂ, ਕਹਿੰਦੇ ਹਜ਼ਾਰਾਂ ਹੀ ਛੇਕ ਨੇ। ਕਿਹੜਾ ਇਹ ਉਸ ਸਮੇਂ ਦੀ ਮੱਤ ਦੀ ਗੱਲ ਕਰਨਾ ਕਰਦੇ, ਜਿਸ ਵਿੱਚ ਮਾਲਾ ਫੇਰਦੇ ਸੀ, ਉਸ ਮੱਤ ਤੇ ਚੱਲਣਾ ਕਰਦੇ, ਕਹਿੰਦੇ ਉਸ ਵਿੱਚ ਹੀ ਉਹ ਝੂਠ ਵਾਲੇ ਹਜ਼ਾਰਾਂ ਹੀ ਛੇਕ ਨੇ। ਕਹਿੰਦੇ ਕੋਈ ਵੀ ਤਰਕ ਵਾਲੀ ਗੱਲ ਕਰਦੇ ਆ, ਕੋਈ ਵੀ ਐਸੀ ਗੱਲ ਕਰਨਾ ਹੁੰਦੀ, ਕਹਿੰਦੇ ਉਨੇ ਹੀ ਉਸ ਵਿੱਚ ਛੇਕ ਹੁੰਦੇ ਨੇ, ਐਸਾ ਬੇੜਾ ਉਹ ਜਰਜਰਾ। ਤੇ ਤਰਦੇ ਕਿਹੜੇ ਨੇ, ਉਸ ਨੂੰ ਸਮਝਾਉਣਾ ਕਰਦੇ ਨੇ। ਹਰੂਏ ਹਰੂਏ ਤਿਰ ਗਏ, ਡੂਬੇ ਜਿਨ ਸਿਰ ਭਾਰ। ਕਹਿੰਦੇ ਡੁੱਬਦੇ ਉਹ ਨੇ ਜਿਨ੍ਹਾਂ ਨੇ ਹਉਮੈ ਮੋਹ ਭਰਮ ਭੈ ਭਾਰ ਵਾਲੀ ਪੰਡ ਲੱਦੀ ਹੋਈ ਸਿਰ ਤੇ। ਜਿਹੜੇ ਕਹਿੰਦੇ ਸੱਚ ਨੂੰ ਪਛਾਣ ਲੈਂਦੇ ਨੇ, ਐਸੇ ਸੱਚ ਦੇ ਰਸਤੇ ਚੱਲਦੇ ਨੇ, ਉਹਨਾਂ ਦੇ ਹੀ ਉਹ ਬੇੜੇ ਵਿੱਚ ਕਹਿੰਦੇ ਐਸੇ ਛੇਕ ਨਹੀਂ ਆ ਝੂਠ ਵਾਲੇ ਜਿਹੜੇ। ਤਰੇ ਉਹੀ ਨੇ ਜਿਹੜੇ ਕਹਿੰਦੇ ਐਸੇ ਸੁਰਖਰੂ ਨੇ, ਜਿਨ੍ਹਾਂ ਨੇ ਐਸੇ ਉਸ ਬੇੜੇ ਵਿੱਚ ਤੈਰਨਾ ਕੀਤਾ ਜਿਹੜਾ ਉਹ ਸੱਚ ਵਾਲਾ ਹੈ। ਤੇ ਉਸ ਵਿੱਚ ਉਹੀ ਤਰਦੇ ਨੇ ਜਿਹੜੇ ਕਹਿੰਦੇ ਐਸੇ ਹਉਮੈ ਮੋਹ ਭਰਮ ਭੈ ਭਾਰ ਦੀ ਪੰਡ ਨਹੀਂ ਲੱਦਦੇ। ਤੇ ਇਸੇ ਨੂੰ ਸਮਝਾਉਣਾ ਕਰਦੇ ਨੇ, ਕਹਿੰਦੇ ਕੋਈ ਵੀ ਐਸਾ ਰਸਤਾ ਜਦੋਂ ਕਹਿੰਦੇ ਐਸੇ ਸੱਚ ਤੇ ਖੜਾ ਏ ਤੇ ਉਹ ਡੁੱਬਦਾ ਨਹੀਂ ਆ। ਡੁੱਬਦਾ ਉਦੋਂ ਹੀ ਆ ਜਦੋਂ ਭੁਲੇਖੇ ਵਿੱਚ ਹੋਵੇ, ਭਰਮ ਵਿੱਚ ਹੋਵੇ, ਐਸਾ ਭਾਰ ਲੱਦ ਲਵੇ ਜਿਹੜਾ ਝੂਠ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।